ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫੀਲਖਾਨਾ ਸਕੂਲ ਵਿੱਚ 8ਵੀਂ ਜਮਾਤ ਦਾ ਵਿਦਿਆਰਥੀ ਭੇਦਭਾਰੀ ਹਾਲਤ ਵਿੱਚ ਗੁੰਮ ਹੋ ਗਿਆ। ਥਾਣਾ ਸਬਜ਼ੀ ਮੰਡੀ ਪਟਿਆਲਾ ਡਿਵੀਜ਼ਨ ਨੰਬਰ ਦੋ ਵਿੱਚ ਇਸ ਬੱਚੇ ਦੇ ਗੁੰਮ ਹੋ ਜਾਣ ਦੀ ਸੂਚਨਾ ਮਿਲੀ, ਜਿਸ ਦੇ ਬਾਅਦ ਪੁਲਿਸ ਹਰਕਤ ਵਿੱਚ ਆ ਗਈ। ਪੁਲਿਸ ਨੇ ਸਖਤੀ ਨਾਲ ਬੱਚੇ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਨੂੰ ਅੰਬਾਲਾ ਤੋਂ ਬਰਾਮਦ ਕਰ ਲਿਆ। ਪੁਲਿਸ ਅਨੁਸਾਰ ਬੱਚੇ ਦੇ ਮਾਤਾ-ਪਿਤਾ ਨੇ ਪੁਲਿਸ ਨੂੰ ਸੂਚਨਾ ਦਿੱਤੀ ਹੈ ਕਿ ਬੱਚਾ ਸਕੂਲ ਵਿੱਚੋਂ ਹੀ ਕਿਤੇ ਚਲਾ ਗਿਆ ਸੀ। ਗੁੰਮ ਹੋਏ ਬੱਚੇ ਦੀ ਉਮਰ ਬਾਰਾਂ ਸਾਲ ਹੈ, ਜੋ ਕਿ ਅੱਠਵੀਂ ਜਮਾਤ ਦਾ ਵਿਦਿਆਰਥੀ ਹੈ। ਪਰ ਜਦੋਂ ਸਕੂਲ ਪ੍ਰਸ਼ਾਸਨ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਚੱਲਿਆ ਕਿ ਬੱਚਾ ਚਾਰ ਜੁਲਾਈ ਦੋ ਹਜ਼ਾਰ ਉੱਨੀ ਤੋਂ ਗੈਰ ਹਾਜ਼ਰ ਚੱਲ ਰਿਹਾ ਸੀ। ਸਕੂਲ ਪ੍ਰਸ਼ਾਸਨ ਨੇ ਬੱਚੇ ਦੇ ਮਾਤਾ-ਪਿਤਾ ਨੂੰ ਫੋਨ ਕਰਕੇ ਜਦੋਂ ਬੱਚੇ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਬੱਚਾ ਕਿਤੇ ਹੋਰ ਗਿਆ ਹੋਇਆ ਹੈ। ਬਾਰਾਂ ਜੁਲਾਈ ਨੂੰ ਲੰਬੀ ਗੈਰ ਹਾਜ਼ਰੀ ਕਾਰਨ ਬੱਚੇ ਦਾ ਨਾਮ ਸਕੂਲ ਵਿੱਚੋਂ ਕੱਟ ਦਿੱਤਾ ਗਿਆ। ਪੁਲਿਸ ਨੇ ਬੱਚੇ ਨੂੰ ਅੰਬਾਲਾ ਤੋਂ ਬਰਾਮਦ ਕਰ ਲਿਆ। ਜਦੋਂ ਬੱਚੇ ਤੋਂ ਪੁੱਛਗਿੱਛ ਕੀਤੀ ਗਈ ਤਾਂ ਬੱਚੇ ਨੇ ਦੱਸਿਆ ਕਿ ਉਹ ਆਪਣੇ ਦੋਸਤਾਂ ਨਾਲ ਸ਼੍ਰੀ ਨੈਣਾ ਦੇਵੀ ਮਾਤਾ ਮੱਥਾ ਟੇਕਣ ਗਿਆ ਹੋਇਆ ਸੀ। ਧਿਆਨ ਦੇਣ ਯੋਗ ਗੱਲ ਇਹ ਹੈ ਕਿ ਇਸ ਮਾਮਲੇ ਵਿੱਚ ਸਕੂਲ ਪ੍ਰਸ਼ਾਸਨ ਦੀ ਅਣਗਹਿਲੀ ਵੀ ਦੇਖਣ ਨੂੰ ਮਿਲ ਰਹੀ ਹੈ। ਬੱਚੇ ਦੇ ਮਾਤਾ-ਪਿਤਾ ਨੇ ਰਿਪੋਰਟ ਵਿੱਚ ਲਿਖਾਇਆ ਹੈ ਕਿ ਬੱਚਾ ਸਕੂਲ ਤੋਂ ਹੀ ਗੁੰਮ ਹੋਇਆ ਹੈ, ਪਰ ਸਕੂਲ ਪ੍ਰਸ਼ਾਸਨ ਇਸ ਗੱਲ ਤੋਂ ਮੁੱਕਰ ਰਹੀ ਹੈ। ਇਸ ਦੇ ਪਿੱਛੇ ਇੱਕ ਇਹ ਕਾਰਨ ਹੋ ਸਕਦਾ ਹੈ ਕਿ ਸਕੂਲ ਪ੍ਰਸ਼ਾਸਨ ਸਕੂਲ ਦਾ ਨਾਮ ਖਰਾਬ ਹੋਣ ਤੋਂ ਡਰ ਰਿਹਾ ਹੈ। ਦੂਜੇ ਪਾਸੇ ਬੱਚੇ ਦੇ ਮਾਤਾ-ਪਿਤਾ ਦੀ ਵੀ ਅਣਗਹਿਲੀ ਹੈ, ਜੋ ਆਪਣੇ ਬੱਚੇ ਦੀਆਂ ਹਰਕਤਾਂ ਤੇ ਨਜ਼ਰ ਨਹੀਂ ਰੱਖ ਰਹੇ ਤੇ ਅੱਗੇ ਜਾ ਕੇ ਉਹਨਾਂ ਲਈ ਪਰੇਸ਼ਾਨੀ ਦਾ ਸਬਬ ਬਣ ਸਕਦਾ ਹੈ। ਪੰਜਾਬ ਵਿੱਚ ਅੱਜਕੱਲ੍ਹ ਬੱਚੇ ਗੁੰਮ ਹੋਣ ਦੀਆਂ ਖਬਰਾਂ ਆਮ ਹੀ ਮਿਲ ਰਹੀਆਂ ਹਨ। ਸਭ ਮਾਤਾ-ਪਿਤਾ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਬੱਚਿਆਂ ਦਾ ਧਿਆਨ ਰੱਖਣ ਤੇ ਬੱਚੇ ਇਹ ਆਦਤ ਬਣਾਉਣ ਕਿ ਜਿੱਥੇ ਵੀ ਜਾਣ ਆਪਣੇ ਮਾਪਿਆਂ ਨੂੰ ਦੱਸ ਕੇ ਜਾਣ।
ਸਕੂਲ ਚਰਚਾ 'ਚ ਆਇਆ ਹੋਇਆ ਵੀ ਬੱਚਾ ਤੁਹਾਡਾ ਗਾਇਬ ਆ ਸਕੂਲ 'ਚ, ਬੱਚਾ ਭੱਜ ਗਿਆ ਸੀ, ਕੀ ਸੀ, ਕੀ ਮੈਟਰ ਉਹ?
ਇਸ ਬਾਰੇ ਮੈਂ ਦੱਸਣਾ ਚਾਹਣਾ, ਮੈਂ ਸਕੂਲ ਦਾ ਰਿਕਾਰਡ ਮੇਰੇ ਸਾਹਮਣੇ ਪਿਆ ਕਿ ਜਿਹੜਾ ਧਾਨੂਵੀਰ ਬੱਚਾ ਹੈ, ਇਹ ਚਾਰ ਜੁਲਾਈ ਤੋਂ ਰੈਗੂਲਰ ਸਕੂਲ ਦੇ ਵਿੱਚ ਐਬਸੈਂਟ ਹੈ। ਮੇਰੇ ਅਧਿਆਪਕ ਸਾਹਿਬਾਨ ਨੇ ਵੀ ਇਹਦੇ ਪੇਰੈਂਟਸ ਨੂੰ ਟੈਲੀਫੋਨ ਕੀਤਾ ਤਾਂ ਉਹ ਪੇਰੈਂਟਸ ਕਹਿੰਦੇ ਵੀ ਬੱਚਾ ਕਿਤੇ ਗਿਆ ਹੋਇਆ ਹੈ। ਬਾਰਾਂ ਤਰੀਕ ਨੂੰ ਔਨ ਰਿਕਾਰਡ ਮੇਰੇ ਕੋਲ ਇਹ ਬੱਚੇ ਦਾ ਅਸੀਂ ਲੰਬੀ ਗੈਰ ਹਾਜ਼ਰੀ ਕਰਕੇ ਨਾਂ ਕੱਟਿਆ ਹੋਇਆ, ਇਹ ਸਾਡੇ ਕੋਲ ਸਕੂਲ ਹੀ ਨਹੀਂ ਆਇਆ। ਪਰ ਰਿਕਾਰਡ ਅਨੁਸਾਰ ਜੋ ਵੀ ਅਸੀਂ ਘੋਖ ਕੀਤਾ ਤਾਂ ਇਹ ਵਿਦਿਆਰਥੀ ਦਾ ਬਾਰਾਂ ਜੁਲਾਈ ਨੂੰ ਨਾਂ ਕੱਟਿਆ ਹੋਇਆ।
ਕੀ ਕਮੀ ਹੈ ਕੀ ਕੀ ਹੁਣ ਕੀ ਇਹ 'ਚੋਂ ਨਿਕਾਲਿਆ ਜਾਵੇ, ਬੱਚਾ ਭੱਜਿਆ ਕਿਉਂ ਭੱਜਿਆ, ਕੀ ਪੜ੍ਹਾਈ 'ਚ ਨਲਾਇਕ ਸੀ ਪਹਿਲਾਂ?
ਦੇਖੋ, ਪੜ੍ਹਾਈ ਦਾ ਤਾਂ ਦੇਖੋ ਬੱਚੇ, ਅਸੀਂ ਤਾਂ ਕਿਸੇ ਨੂੰ ਇਹ ਗੱਲ ਕਹਿੰਦੇ ਨਹੀਂ, ਅਸੀਂ ਤਾਂ ਕੋਸ਼ਿਸ਼ ਕਰਦੀ ਹੈ, ਸਾਡੀ ਡਿਊਟੀ ਹੈ ਬੱਚਿਆਂ ਨੂੰ ਪੜ੍ਹਾਉਣਾ, ਪਰ ਬੱਚਾ ਜਦੋਂ ਸਕੂਲ ਹੀ ਨਹੀਂ ਆਉਂਦਾ, ਇਹ ਤਾਂ ਜ਼ਿਆਦਾ ਉਹਦੇ ਮਾਂ-ਬਾਪ ਹੀ ਦੱਸ ਸਕਦੇ ਆ। ਸੰਸਥਾ ਦੇ ਰਿਕਾਰਡ ਦੇ ਅਨੁਸਾਰ ਅਸੀਂ ਬਾਰਾਂ ਜੁਲਾਈ ਨੂੰ ਇਸ ਵਿਦਿਆਰਥੀ ਦਾ ਲੰਬੀ ਗੈਰ ਹਾਜ਼ਰੀ ਕਰਕੇ ਨਾਂ ਕੱਟਿਆ ਹੈ। ਇਹ ਆਇਆ ਹੀ ਨਹੀਂ ਬੱਚਾ ਸਾਡੇ।
ਕਿਹੜੇ ਸਕੂਲ 'ਚ ਪੜ੍ਹਦਾ ਸੀ ਬੱਚਾ ਇਹ?
ਹਾਂਜੀ, ਇਹ ਫੀਲਖਾਨੇ ਦਾ ਹੀ ਸੀ ਬੱਚਾ।
ਕਿਹੜੇ ਸਕੂਲ ਦਾ ਬੱਚਾ ਸੀਗਾ ਇਹ?
ਬੱਚੇ ਦੇ ਪੇਰੈਂਟਸ ਨੇ ਸਾਨੂੰ ਆ ਕੇ ਦੱਸਿਆ ਸੀ ਵੀ ਬੱਚਾ ਸਕੂਲ ਦੇ ਵਿੱਚੋਂ ਚਲਾ ਗਿਆ, ਫੀਲਖਾਨਾ ਸਕੂਲ ਦੇ ਵਿੱਚ। ਅਸੀਂ ਮੁਕੱਦਮਾ ਦਰਜ ਕਰਕੇ ਪੜਤਾਲ ਸ਼ੁਰੂ ਕੀਤੀ ਤੇ ਸੀਸੀਟੀਵੀ ਕੈਮਰੇ ਰਾਹੀਂ ਤੇ ਹੋਰ ਟੈਕਨੀਕਲ ਤਰੀਕੇ ਨਾਲ ਅੱਜ ਉਹਨੂੰ ਬੱਚੇ ਨੂੰ ਅੰਬਾਲਾ ਤੋਂ ਅਸੀਂ ਰਿਕਵਰ ਕਰਕੇ ਮਾਪਿਆਂ ਦੇ ਹਵਾਲੇ ਕਰ।
ਕਿੰਨੇ ਸਾਲ ਦਾ ਬੱਚਾ ਸੀ? ਕੋਈ ਮੈਂਟਲੀ ਅਪਸੈਟ ਕੀ ਕਾਰਨ ਕੀ ਕਾਰਨ ਸੀ ਇਹ ਬੱਚੇ?
ਬੱਚਾ ਤੇ ਬਾਰਾਂ ਸਾਲ ਦਾ ਬੱਚਾ ਸੀ। ਪੜ੍ਹਾਈ ਪੜ੍ਹਾਈ ਦੇ ਵਿੱਚੋਂ ਪੜ੍ਹਾਈ ਵੀਕ ਹੋਣ ਕਰਕੇ।
ਪਟਿਆਲਾ ਤੋਂ C1 News ਦੇ ਲਈ ਕੁਲਵਿੰਦਰ ਘੁੰਮਣ ਦੀ ਰਿਪੋਰਟ।